ਪੂਰਾ ਗੋਲੀकांड ਵਹਿਬਲ ਗੋਲੀकांड ਸਾਰਾ ਕੁਝ ਉਹ ਸਾਹਮਣੇ ਜੋ ਤੱਥਾਂ ਦੇ ਸਮੇਤ ਜਿਹੜਾ ਸੱਚ ਸਾਹਮਣੇ ਆਇਆ ਤੇ ਉਸ ਤੋਂ ਪਹਿਲਾਂ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੀੜ ਚੋਰੀ ਹੁੰਦੀ ਹੈ ਉਸ ਤੋਂ ਬਾਅਦ ਤਫਤੀਸ਼ ਸ਼ੁਰੂ ਹੋਈ ਜਦੋਂ ਉਸ ਵੇਲੇ ਚਾਰ ਵੱਡੇ ਨਾਂ ਉੱਭਰ ਕੇ ਸਾਹਮਣੇ ਆਏ ਉਹਨਾਂ ਚ ਸੀ ਮੇਨ ਹਰਸ਼ ਧੂਰੀ ਸੰਦੀਪ ਬਰੇਟਾ ਰਕੇਸ਼ ਦਿੜਬਾ ਤੇ ਜਿਹੜਾ ਡੇਰਾ ਪ੍ਰੇਮੀ ਪਗੋੜਾ ਅੱਜ ਫੜਿਆ ਗਿਆ ਪ੍ਰਦੀਪ ਕਲੇਰ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਵਾਗਰਚ ਆਇਆ ਉਹ ਪਰਚਾ ਦਰਜ ਹੁੰਦਾ ਪਰਚਾ ਦਰਜ ਹੋਣ ਤੋਂ ਬਾਅਦ ਜਿਹੜੇ ਦਰਜੀ ਨੇ ਉਹ ਪੋਸ਼ਾਕ ਸਿਉਂਤੀ ਸੀ ਉਹ ਦਰਜੀ ਲੱਭ ਲਿਆ ਗਿਆ ਦਰਜੀ ਲੱਭਣ ਉਹਦਾ ਬਿਆਨ ਦਰਜ ਹੋਇਆ ਉਹਦੇ ਵਿੱਚ ਕਿਸੇ ਅਕਾਲੀ ਆਗੂ ਦਾ ਨਾਮ ਆਇਆ ਜਦੋਂ ਫਿਰ ਇਹ ਕਹਾਣੀ ਇਧਰ ਨੂੰ ਮੁੜਨ ਲੱਗੀ ਤੇ ਫਿਰ ਇਹਨਾਂ ਨੇ ਉਸ ਮੁਕੱਦਮੇ ਦੀ ਕੈਂਸਲੇਸ਼ਨ ਜਿਹੜੀ ਹੈ ਦਬਾਅ ਪਵਾ ਕੇ ਅਫਸਰਾਂ ਤੋਂ ਸਰਕਾਰ ਉਸ ਵੇਲੇ ਦੀ ਨੇ ਮੂਵ ਕਰਾਈ ਜਿਸ ਵੀ ਕਈ ਵੀ ਸਾਡੇ ਕੋਲੇ ਸੌਦਾ ਸਾਧ ਦੇ ਖਿਲਾਫ ਪੂਖਤਾ ਸਬੂਤ ਹੈ ਤੇ ਕੇਸ ਜਿਹੜਾ ਚਲਾਨ ਦੇਣ ਦੇ ਯੋਗ ਹੈ ਤੇ ਚਲਾਨ ਚ ਕੇ ਦਿੱਤਾ ਜਾਣਾ ਚਾਹੀਦਾ ਤੇ ਕੇਸ ਅੱਗੇ ਚੱਲਣਾ ਚਾਹੀਦਾ ਉਹਦੇ ਵਿੱਚ ਸ਼ੋਰ ਸੀ ਵੀ ਇਹ ਸਜ਼ਾ ਹੋਣਾ ਸੀ ਤੇ ਕੁਝ ਜਿਹੜੇ ਮੈਂ ਤੁਹਾਨੂੰ ਦੱਸਿਆ ਵੀ ਕੜਮ ਚੌਧਰੀ ਇਹਦੇ ਵਿੱਚ ਆਉਂਦੇ ਸੀ ਉਸ ਵੇਲੇ ਦੇ ਉਹ ਨੰਗੇ ਹੋਣੇ ਸੀ ਫਿਰ ਜਿਹੜਾ ਰਜਿੰਦਰ ਸਿੰਘ ਉੱਥੇ ਦਾ ਮਦਈ ਸੀ ਵਿਚਾਰਾ ਉਹਦਾ ਇੱਕ ਹਲਫੀਆ ਬਿਆਨ ਜਾਲੀ ਅਦਾਲਤ ਵਿੱਚ ਦੇ ਦਿੱਤਾ ਗਿਆ ਉਹਦੇ ਸਾਈਨ ਮਾਰ ਕੇ ਉਹਨੇ ਅਦਾਲਤ ਵਿੱਚ ਜਾ ਕੇ ਪੇਸ਼ ਹੋ ਗਿਆ ਉਹ ਕਹਿੰਦਾ ਜੀ ਮੈਂ ਤਾਂ ਬਿਆਨ ਦਿੱਤਾ ਹੀ ਨਹੀਂ ਮੈਂ ਤਾਂ ਕੇਸ ਲੜਨਾ ਹੈ ਕਿ ਗੁਰੂ ਮਹਾਰਾਜ ਦੇ ਸਵਾਗਤ ਦੇ ਨਾਲ ਇਹ ਰਚਿਆ ਕੇਸ ਹੈ ਮੈਂ ਤਾਂ ਲੜੂੰਗਾ ਇਹ ਫਿਰ ਵੀਰੋ ਉਸ ਵੇਲੇ ਦੀ ਸਰਕਾਰ ਨੇ ਉਹਦੇ ਉੱਤੇ ਪਰਚੇ ਦਰਜ ਕਰਾਇਆ ਆ ਜਿਹੜੇ ਲੋਕ ਕਹਿੰਦੇ ਨਾ ਪਹਿਲਾਂ ਨਹੀਂ ਬੋਲਦੇ ਉਹ ਲੜਿਆ ਉਹਦੇ ਕੋਣ ਖੜਾ ਉਹਦੇ ਨਾਲ ਸਭ ਗੋਡੇ ਟੇਕ ਗਏ ਸਰਕਾਰ ਦੇ ਸਰਕਾਰ ਪੰਥ ਦੀ ਸੀ ਉਹ ਉਦੋਂ ਜਿਹੜੇ ਤੱਥ ਸਾਹਮਣੇ ਆਏ ਜਿਹੜਾ ਹਰਸ਼ ਧੂਰੀ ਐ ਇਹਨੂੰ ਡੇਰੇ ਵਾਲੇ ਸੱਚੇ ਸੌਦੇ ਵਾਲੇ ਸਾਧ ਨੇ 6 ਕਰੋੜ ਰੁਪਈਆ ਆਪਣੇ ਡਰਾਈਵਰ ਦੇ ਥਰੂ ਭੇਜਿਆ ਸੀ ਉਹਦਾ ਨਾਂ ਸ਼ਾਇਦ ਗਲਾਬਾ ਸੀ ਉਹ 6 ਕਰੋੜ ਰੁਪਈਆ ਗਾ ਅਲੱਗ-ਅਲੱਗ ਪ੍ਰੇਮੀਆਂ 'ਚ ਵੰਡਿਆ ਗਿਆ ਜਿਨ੍ਹਾਂ ਨੇ ਇਹ ਕਾਂਡ ਕੀਤਾ ਤੇ ਗੁਰਦੇਵ ਸਿੰਘ ਪ੍ਰੇਮੀ ਜਿਹੜਾ ਬੁਰਜ ਜਵਾਰ ਸਿੰਘ ਵਾਲੇ ਵਾਲਾ ਸੀ ਉਹਨੂੰ ਵੀ ਪੈਸੇ 3 ਲੱਖ ਰੁਪਈਆ ਦਿੱਤਾ ਗਿਆ ਜਿਹੜਾ ਬੀੜ ਚੋਰੀ ਹੋਈ ਉਹਦੀ ਦੁਕਾਨ ਦੇ ਸਾਹਮਣੇ ਬਿਲਕੁਲ ਗੁਰਦੁਆਰਾ ਸਾਹਿਬ ਹੈ ਜਿੱਥੇ ਉਹ ਗੁਰਦੇਵ ਸਿੰਘ ਦੀ ਦੁਕਾਨ ਹੈ ਤੇ ਦੁਕਾਨ ਦੇ ਸਾਹਮਣੇ ਗੁਰਦੁਆਰਾ ਸਾਹਿਬ ਦੀ ਇਮਾਰਤ ਜਿੱਥੋਂ ਵੀੜ ਚੋਰੀ ਹੁੰਦੀ ਹੈ ਕਰੋੜ ਰੁਪਏ ਦੀ ਡੀਲ ਦੇ ਵਿੱਚੋਂ ਵੱਖ-ਵੱਖ ਥਾਵਾਂ ਤੇ ਜਿਹੜੇ ਮੈਂ ਤੁਹਾਨੂੰ ਪਹਿਲਾਂ ਵੀਡੀਓ ਚ ਦੱਸ ਚੁੱਕਿਆ ਕਿੰਨਾ-ਕਿੰਨਾ ਨੂੰ ਕਿੰਨੇ-ਕਿੰਨੇ ਪੈਸੇ ਗਏ ਹੁਣ ਉਹਦੇ ਚੋਂ ਸਾਡੇ ਇੱਕ ਪੁਲਿਸ ਮੁਲਾਜ਼ਮ ਦੇ ਘਰ ਵਾਲੀ ਨੂੰ ਵੀ ਪੈਸੇ ਗਏ ਇੱਕ ਸਾਡੇ ਪੁਲਿਸ ਮੁਲਾਜ਼ਮ ਦੇ ਘਰ ਵਾਲੀ ਜਿਹੜੀ ਮਨੁੱਖੀ ਬੰਬ ਬਣਨ ਨੂੰ ਵੀ ਤਿਆਰ ਹੋਈ ਹੁਣ ਪੁਲਿਸ ਪੁਲਿਸ ਦਾ ਫਰਕ ਹੈ ਨਾ ਅਸੀਂ ਜੋ ਬੋਲਿਆ ਉਥੇ ਸੱਚ ਬੋਲਤਾ ਵੀ ਭਾਈ ਅਣਪਛਾਤੀ ਪੁਲਿਸ ਕੋਈ ਨਹੀਂ ਸੀ ਆ ਸੀ ਹਾਲਾਂਕਿ ਜਿਹੜਾ ਸਾਡੇ ਜ਼ੋਨ ਦੇ ਅਫਸਰ ਸੀ ਉਹ ਸਾਨੂੰ ਬਹੁਤ ਵਧੀਆ ਡੀਲ ਕਰਦੇ ਰਹੇ ਵੀ ਹਾਈਪਰ ਨਹੀਂ ਕਾਕਾ ਹੋਣਾ ਆਪਣੀ ਲੋਕ ਨੇ ਇਹਨਾਂ ਨਾਲ ਸੰਜੀਦਗੀ ਨਾਲ ਆਪਾਂ ਪੇਸ਼ ਹੋਣਾ ਪਰ ਜੋ ਕੁਝ ਹੋ ਗਿਆ ਉਹ ਤੁਹਾਡੇ ਸਾਹਮਣੇ ਆ ਸਾਨੂੰ ਜਦੋਂ ਅਫਸਰਾਂ ਨੇ ਬੁਲਾਇਆ ਇਸ ਕਰਕੇ ਬੁਲਾਇਆ ਵੀ ਮੈਂ ਕਿਉਂਕਿ ਮੈਨੂੰ ਜਿਹੜੇ ਅਫਸਰ ਦੇ ਨਾਲ ਮੈਂ ਕੰਮ ਕੀਤਾ ਉਹ ਸੈਕਟਰ ਦੇ ਵਿੱਚ ਸਨ ਉਹਨਾਂ ਨੂੰ ਮੇਰੇ ਬਾਰੇ ਪਤਾ ਸੀ ਮੈਨੂੰ ਸਤਪਾਲ ਮੈਂ ਤੁਹਾਨੂੰ ਤਾਂ ਬੁਲਾ ਤੂੰ ਝੂਠੀ ਨਹੀਂ ਕਿ ਆ ਸੱਚ ਆ ਮੈਂ ਕਹਾਂ ਜੀ ਸੱਚ ਹੈ ਬਾਈਬਲ ਪੁਲਿਸ ਦੀ ਗਲਤੀ ਹੈ ਮੈਂ ਕਹਾਂ ਜੀ ਬਿਲਕੁਲ ਗਲਤੀ ਹੈ ਅੱਜ ਵੀਰੋ ਬਿਆਦਬੀ ਕਾਂਡ ਬੁਰਜ ਜਵਾਰ ਸਿੰਘ ਵਾਲੇ ਤੋਂ ਜਿਹੜੀ ਗੁਰੂ ਸਾਹਿਬ ਦੀ ਬੀਡ ਚੋਰੀ ਹੋਈ ਸੀ ਉਸ ਤੋਂ ਬਾਅਦ ਜੋ ਵਰਤਾਂਤ ਪੰਜਾਬ ਦੇ ਵਿੱਚ ਵਾਪਰਿਆ ਕੋਟਪੂਰਾ ਗੋਲੀ ਕਾਂਡ ਬਹਿਬਲ ਗੋਲੀ ਕਾਂਡ ਸਾਰਾ ਕੁਝ ਉਹ ਸਾਹਮਣੇ ਜੋ ਤੱਥਾਂ ਦੇ ਸਮੇਤ ਜਿਹੜਾ ਸੱਚ ਸਾਹਮਣੇ ਆਇਆ ਤੇ ਉਸ ਤੋਂ ਪਹਿਲਾਂ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੀਡ ਚੋਰੀ ਹੁੰਦੀ ਹੈ ਉਸ ਤੋਂ ਬਾਅਦ ਤਫ਼ਤੀਸ਼ ਸ਼ੁਰੂ ਹੋਈ ਜਦੋਂ ਉਸ ਵੇਲੇ ਚਾਰ ਵੱਡੇ ਨਾਂ ਉੱਭਰ ਕੇ ਸਾਹਮਣੇ ਆਏ ਉਨਨਾਤੀ ਮੇਨ ਹਰਸ਼ ਧੂਰੀ ਸੰਦੀਪ ਬਰੇਟਾ ਰਕੇਸ਼ ਡਿਹੜਬਾ ਤੇ ਜਿਹੜਾ ਡੇਰਾ ਪ੍ਰੇਮੀ ਪਗੋੜਾ ਅੱਜ ਫੜਿਆ ਗਿਆ ਪ੍ਰਦੀਪ ਕਲੇਰ ਕਿਉਂਕਿ ਡੇਰੇ ਦੀਆਂ ਇਹਨਾਂ ਦੀਆਂ ਕਈ ਸ਼ਾਖਾਂ ਵਿੱਚ ਪੰਗੀਦਾਸ ਵਿੱਚ 21 ਮੈਂਬਰੀ ਕਮੇਟੀ 35 ਮੈਂਬਰੀ 45 ਮੈਂਬਰੀ ਇਹ ਸਾਰੇ ਇਹ ਮੇਨ ਸੀ ਜਿਹੜੇ ਡੇਰੇ ਦੇ ਸੱਚੇ ਸੌਦੇ ਵਾਲੇ ਸਾਥ ਦੇ ਨਾਲ ਇਹ ਚਾਰੇ ਜਾਣੇ ਪੂਰੇ ਅਟੈਚ ਸੀ ਹਰਸ਼ ਧੂਰੀ ਤੇ ਇਹ ਜਿਹੜਾ ਗਰੁੱਪ ਸਾਰਾ ਇਹ ਡੇਰੇ ਦਾ ਮੁਖ ਜਿਹੜਾ ਹੈਗਾ ਬਾਬਾ ਅਸੀਂ ਇਹਨਾਂ ਦਾ ਰਾਮ ਰਹੀਮ ਉਹਦੇ ਨਾਲ ਅਟੈਚ ਸੀ ਇਹਨਾਂ ਦੀ ਪੱਟੀ ਜਦੋਂ ਬੁਰਜ ਜਵਾਰ ਸਿੰਘ ਵਾਲਾ ਤੋਂ ਬੀੜ ਚੋਰੀ ਹੁੰਦੀ ਆ ਉਹਦੇ ਕਾਰਨ ਜਿਹੜੇ ਪਿੱਛੇ ਕੀ ਸੀ ਪੰਜਾਬ ਦੇ ਵਿੱਚ ਅੱਗ ਲੱਗਣੀ ਸ਼ੁਰੂ ਹੋਈ ਜਦੋਂ ਇਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਵਾਗਰ ਚਾਇਆ ਉਹ ਪਰਚਾ ਦਰਜ ਹੁੰਦਾ ਪਰਚਾ ਦਰਜ ਹੋਣ ਤੋਂ ਬਾਅਦ ਜਿਹੜੇ ਦਰਜੀ ਨੇ ਉਹ ਪੋਸ਼ਾਕ ਸਿਉਂਤੀ ਸੀ ਉਹ ਦਰਜੀ ਲੱਭ ਲਿਆ ਗਿਆ ਦਰਜੀ ਲੱਭਣ ਉਹਦਾ ਬਿਆਨ ਦਰਜ ਹੋਇਆ ਉਹਦੇ ਵਿੱਚ ਕਿਸੇ ਅਕਾਲੀ ਆਗੂ ਦਾ ਨਾਮ ਆਇਆ ਜਦੋਂ ਫਿਰ ਇਹ ਕਹਾਣੀ ਇਧਰ ਨੂੰ ਮੁੜਨ ਲੱਗੀ ਤੇ ਫਿਰ ਇਹਨਾਂ ਨੇ ਉਸ ਮੁਕੱਦਮੇ ਦੀ ਕੈਂਸਲੇਸ਼ਨ ਜਿਹੜੀ ਹੈ ਦਬਾਅ ਪਵਾ ਕੇ ਅਫਸਰਾਂ ਤੋਂ ਸਰਕਾਰ ਉਸ ਵੇਲੇ ਦੀ ਨਹੀਂ ਮੂਵ ਕਰਾਈ ਜਦੋਂ ਕਿ ਅਫਸਰਾਂ ਨੇ ਇਹ ਗੱਲ ਕਈ ਕੋਰਟ ਦੇ ਵਿੱਚ ਵੀ ਕਈ ਵੀ ਸਾਡੇ ਕੋਲੇ ਸਬਦਾ ਸਾਧ ਦੇ ਖਿਲਾਫ ਪੁਖਤਾ ਸਬੂਤ ਹੈ ਤੇ ਕੇਸ ਜਿਹੜਾ ਚਲਾਨ ਦੇਣ ਦੇ ਯੋਗ ਹੈ ਤੇ ਚਲਾਨ ਚ ਕਿ ਦਿੱਤਾ ਜਾਣਾ ਚਾਹੀਦਾ ਤੇ ਕਿ ਸੱਗੇ ਚੱਲਣਾ ਚਾਹੀਦਾ ਉਹਦੇ ਵਿੱਚ ਸ਼ੋਰ ਸੀ ਵੀ ਇਹ ਸਜ਼ਾ ਹੋਣਾ ਸੀ ਤੇ ਕੁਝ ਜਿਹੜੇ ਮੈਂ ਤੁਹਾਨੂੰ ਦੱਸਿਆ ਵੀ ਕੜਮ ਚੌਧਰੀ ਉਹਦੇ ਵਿੱਚ ਆਉਂਦੇ ਸੀ ਉਸ ਵੇਲੇ ਦੇ ਉਹ ਨੰਗੇ ਹੋਣੇ ਸੀ ਫਿਰ ਜਿਹੜਾ ਰਜਿੰਦਰ ਸਿੰਘ ਉੱਥੇ ਦਾ ਮਦਈ ਸੀ ਵਿਚਾਰਾ ਉਹਦਾ ਇੱਕ ਹਲਫੀਆ ਬਿਆਨ ਜਾਲੀ ਅਦਾਲਤ ਵਿੱਚ ਦੇ ਦਿੱਤਾ ਗਿਆ ਉਹਦੇ ਸਾਈਨ ਮਾਰ ਕੇ ਉਹਨੇ ਅਦਾਲਤ ਵਿੱਚ ਜਾ ਕੇ ਪੇਸ਼ ਹੋ ਗਿਆ ਉਹ ਕਹਿੰਦਾ ਜੀ ਮੈਂ ਤਾਂ ਬਿਆਨ ਦਿੱਤਾ ਹੀ ਨਹੀਂ ਮੈਂ ਤਾਂ ਕੇਸ ਲੜਨਾ ਪੀ ਗੁਰੂ ਮਹਾਰਾਜ ਦੇ ਸਵਾਗਤ ਦੇ ਨਾਲ ਹੀ ਰਚਿਆ ਕੇਸ ਹੈ ਮੈਂ ਤਾਂ ਲੜੂਗਾ ਇਹ ਫਿਰ ਵੀਰੋ ਉਸ ਵੇਲੇ ਦੀ ਸਰਕਾਰ ਨੇ ਉਹਦੇ ਉੱਤੇ ਪਰਚੇ ਦਰਜ ਕਰਾਇਆ ਆ ਜਿਹੜੇ ਲੋਕ ਕਹਿੰਦੇ ਨਾ ਪਹਿਲਾਂ ਨਹੀਂ ਬੋਲਦੇ ਉਹ ਉਹ ਲੜਿਆ ਉਹਦੇ ਕੋਣ ਖੜਾ ਉਹਦੇ ਨਾਲ ਸਭ ਗੋਡੇ ਟੇਕ ਗਏ ਸਰਕਾਰ ਦੇ ਸਰਕਾਰ ਪੰਥ ਦੀ ਸੀ ਉਸ ਵੇਲੇ ਉਹ ਜਦੋਂ ਉਹਦਾ ਕੇਸ ਜਿਹੜਾ ਕੈਂਸਲ ਹੋਇਆ ਉਹ ਵੱਡਾ ਹੋ ਗਿਆ ਉਸ ਤੋਂ ਬਾਅਦ ਉਹਨੂੰ ਮੁਆਫੀ ਦੇਣੀ ਫਿਰ ਉਹਦੀ ਫਿਲਮ ਦਾ ਜਿਹੜਾ ਬਾਈਕਾਟ ਹੋਣਾ ਮੋਗੇ ਦੇ ਵਿੱਚ ਝੜਪਾਂ ਹੋਈਆਂ ਹੋਰ ਕਈ ਥਾਵਾਂ ਤੇ ਹੋਈਆਂ ਸਿੱਖਾਂ ਦੇ ਨਾਲ ਉਸ ਤੋਂ ਬਾਅਦ ਬੁਰਜ ਜਵਾਰ ਸਿੰਘ ਵਾਲਾ ਤੋਂ ਇੱਕ ਪ੍ਰਚਾਰਕ ਦੇ ਨਾਲ ਬਵਾਦ ਤੋਂ ਬਾਅਦ ਬੀੜ ਚੋਰੀ ਹੋ ਜਾਂਦੀ ਹੈ ਉਸ ਬੀੜ ਬੀੜ ਚੋਰੀ ਹੋਣ ਦੇ ਵਿੱਚ ਪ੍ਰਦੀਪ ਕਲੇਰ ਜਿਹੜਾ ਮੁੱਖ ਦੋਸ਼ੀ ਆ ਉਦੋਂ ਜਿਹੜੇ ਤੱਥ ਸਾਹਮਣੇ ਆਏ ਜਿਹੜਾ ਹਰਸ਼ ਧੂਰੀ ਹੈ ਇਹਨੂੰ ਡੇਰੇ ਵਾਲੇ ਸੱਚੇ ਸੌਦੇ ਵਾਲੇ ਸਾਧ ਨੇ 6 ਕਰੋੜ ਰੁਪਇਆ ਆਪਣੇ ਡਰਾਈਵਰ ਦੇ ਥਰੂ ਭੇਜਿਆ ਸੀ ਉਹਦਾ ਨਾਂ ਸ਼ਾਇਦ ਗੁਲਾਬਾ ਸੀ ਉਹ 6 ਕਰੋੜ ਰੁਪਇਆ ਗਾ ਅਲੱਗ-ਅਲੱਗ ਪ੍ਰੇਮੀਆਂ 'ਚ ਵੰਡਿਆ ਗਿਆ ਜਿਨ੍ਹਾਂ ਨੇ ਇਹ ਕਾਂਡ ਕੀਤਾ ਤੇ ਗੁਰਦੇਵ ਸਿੰਘ ਪ੍ਰੇਮੀ ਜਿਹੜਾ ਬੁਰਜ ਜਵਾਰ ਸਿੰਘ ਵਾਲੇ ਆਲਾ ਸੀ ਉਹਨੂੰ ਵੀ ਪੈਸੇ 3 ਲੱਖ ਰੁਪਇਆ ਦਿੱਤਾ ਗਿਆ ਜਿਹੜਾ ਬੀੜ ਚੋਰੀ ਹੋਈ ਉਹਦੀ ਦੁਕਾਨ ਦੇ ਸਾਹਮਣੇ ਬਿਲਕੁਲ ਗੁਰਦੁਆਰਾ ਸਾਹਿਬ ਹੈ ਜਿੱਥੇ ਉਹ ਗੁਰਦੇਵ ਸਿੰਘ ਦੀ ਦੁਕਾਨ ਹੈ ਤੇ ਦੁਕਾਨ ਦੇ ਸਾਹਮਣੇ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ ਜਿੱਥੋਂ ਬੀੜ ਚੋਰੀ ਹੁੰਦੀ ਹੈ ਉਸ ਤੋਂ ਬਾਅਦ ਪੋਸਟਰ ਲੱਗਦੇ ਆ ਵੀ ਤੁਹਾਡਾ ਗੁਰੂ ਸਾਡੇ ਕਬਜ਼ੇ 'ਚ ਹੈ 10 ਲੱਖ ਤੱਕ ਦੇ ਇਨਾਮ ਕੋਸ਼ਤ ਕੀਤੀ ਤੇ ਪੁਲਿਸ ਨੂੰ ਇਨਫਰਮੇਸ਼ਨ ਸੀ ਵੀ ਬੀੜ ਜਿੱਥੇ ਪਈਆ ਫਿਰ ਤਲਾਸ਼ੀ ਨੇ ਉਸ ਪਿੰਡ ਦੀ ਲੈਣ ਦਿੱਤੀ। ਇਹ ਕੜਮਾ ਚੌਧਰੀ ਫਿਰ ਜਿਹੜੇ ਖੋਤੀ ਪੰਥ ਕੇ ਅੱਗੇ ਆ ਜਾਂਦੇ ਨੇ। ਇਸ ਪ੍ਰੈਸ਼ਰ ਦੇ ਵਿੱਚ ਪੁਲਿਸ ਦਬਦੀ ਗਈ ਜਿਵੇਂ ਅੱਜ ਦਾ ਮਾਹੌਲ ਜਿਹੜਾ ਤਿਆਰ ਹੋਇਆ। ਅੱਜ ਵੀ ਜਿਹੜਾ ਪੁਲਿਸ ਦੇ ਐਸ ਵੇਲੇ ਜਿਹੜਾ ਸਭ ਤੋਂ ਮਾੜਾ ਹਾਲ ਪੁਲਿਸ ਤੇ ਗੁਜ਼ਰ ਰਿਹਾ। ਕਿਵੇਂ ਧਰਨਿਆਂ ਦੇ ਨਾਂ ਦੇ ਉੱਤੇ ਉਹਨੂੰ ਦਬਾਇਆ ਜਾ ਰਿਹਾ। ਤੇ ਇਸੇ ਤਰ੍ਹਾਂ ਦੇ ਫਿਰ ਹਾਲਾਤਾਂ ਦੇ ਵਿੱਚੋਂ ਕੁਝ ਨਾ ਕੁਝ ਤਾਂ ਨਿਕਲਦਾ ਹੁੰਦਾ ਜਿਹਦੇ ਚ ਪੰਜਾਬ ਭੱਠੀ ਚ ਬਲਣਾ ਹੀ ਬਲਣਾ। ਤੇ ਮੇਰੀ ਸਹਿਰਦ ਲੋਕਾਂ ਨੂੰ ਅਪੀਲ ਹੈ ਸੁੱਤੇ ਨਾ ਰਹੋ ਘਰਾਂ ਤੇ ਨਾ ਬੈਠੋ ਇਹਨਾਂ ਦਾ ਵਿਰੋਧ ਕਰਨਾ ਸਿੱਖੋ ਸੱਚ ਦੀ ਲੜਾਈ ਲੜੋ ਮੈਂ ਵੀ ਕਹਿੰਨਾ ਪੰਜਾਬ ਦੀ ਲੜਾਈ ਲੜੋ ਪਰ ਜਿਹੜੇ ਇਸ ਤਰ੍ਹਾਂ ਦੇ ਵਰਤਾਂਤ ਖੜੇ ਨਾ ਦੋ ਫਿਰਕਿਆਂ ਦੇ ਵਿੱਚ ਟਾਰਗੇਟ ਕਰਨ ਦੀ ਇੱਕ ਪਲਾਨ ਤਿਆਰ ਕੀਤੀ ਵੀ ਆਪਸ ਵਿੱਚ ਡਹਿ ਕੇ ਮਰਨ ਦੀ ਪਹਿਲਾਂ ਅਗਲਿਆਂ ਦੀ ਇਹ ਤਜਰਬੇ ਸਫਲ ਰਹੇ ਪੰਜਾਬੀ ਨਹੀਂ ਬਣੇ ਅਸੀਂ ਅਸੀਂ ਗਾਂ ਉਹ ਧੜੇ ਬੰਦੀਆਂ 'ਚ ਹੀ ਬੈਠੀ ਹਾਂ ਤੇ ਸਾਨੂੰ ਇਨਸਾਫ਼ ਕਿਉਂ ਨਹੀਂ ਮਿਲਦਾ ਉਹਦਾ ਕਾਰਨ ਇਹ ਹੈ ਰੋਜ਼ ਕੋਈ ਨਾ ਕੋਈ ਇਨਸਾਫ ਮਾਰਚ ਜਥੇਦਾਰ ਕੌਂਕੇ ਸਾਹਿਬ ਦੇ ਪਿੰਡ ਜਾਂਦਾ ਖਖੜੀਆਂ ਕਰੇਲਿਆਂ ਵਾਂਗ ਵੰਡੇ ਹੋਏ ਲੋਕ ਮੈਂ ਹੁਣ ਇਹਨਾਂ 'ਚ ਵਿਚਰਦਾ ਰਿਹਾ ਕਿਉਂਕਿ ਮੈਂ ਵੀ ਉਹਨਾਂ ਕੇਸਾਂ 'ਚ ਗਵਾਹ ਜੇ ਇਹ ਪੰਜ ਜਣੇ ਸਟੇਜ ਤੇ ਬੈਠੇ ਉਹਦੇ ਪੰਜੇ ਹੀ ਇੱਕ ਦੂਜੇ ਦੇ ਪ੍ਰਤੀ ਛੱਕੀ ਆ ਆ ਹਾਲਾਤ ਨੇ ਇਹਨਾਂ ਦੇ ਕਿੱਥੋਂ ਅਸੀਂ ਇਨਸਾਫ ਲੈਣੇ ਅੱਜ ਨੌਜਵਾਨੀ ਫਿਰ ਕਾਮਰੇਡਾਂ ਦੇ ਮਗਰ ਲੱਗ ਗਈ ਆਪਦੇ ਪੰਥਕ ਮੁੱਦੇ ਛੱਡ ਕੇ ਆਪਦੇ ਗੁਰੂ ਦੀ ਬੇਅਦਬੀ ਦਾ ਏਡਾ ਵੱਡਾ ਮੁੱਦਾ ਏਡਾ ਵੱਡਾ ਦੋਚੀ ਫੜਿਆ ਗਿਆ ਅਸੀਂ ਸੁੱਤੇ ਪਏ ਉਹ 6 ਕਰੋੜ ਰੁਪਏ ਦੀ ਡੀਲ ਦੇ ਵਿੱਚੋਂ ਵੱਖ-ਵੱਖ ਥਾਵਾਂ ਤੇ ਜਿਹੜੇ ਮੈਂ ਤੁਹਾਨੂੰ ਪਹਿਲਾਂ ਵੀਡੀਓ 'ਚ ਦੱਸ ਚੁੱਕਿਆ ਕਿੰਨਾ-ਕਿੰਨਾ ਨੂੰ ਕਿੰਨੇ-ਕਿੰਨੇ ਪੈਸੇ ਗਏ ਹੁਣ ਉਹਦੇ 'ਚੋਂ ਸਾਡੇ ਇੱਕ ਪੁਲਿਸ ਮੁਲਾਜ਼ਮ ਦੇ ਘਰ ਵਾਲੀ ਨੂੰ ਵੀ ਪੈਸੇ ਗਏ ਇੱਕ ਸਾਡੇ ਪੁਲਿਸ ਮੁਲਾਜ਼ਮਾਂ ਦੇ ਘਰ ਵਾਲੀ ਜਿਹੜੀ ਮਨੁੱਖੀ ਬੰਬ ਬਣਨ ਨੂੰ ਵੀ ਤਿਆਰ ਹੋਈ ਹੁਣ ਪੁਲਿਸ ਪੁਲਿਸ ਦਾ ਫਰਕ ਫਰਕ ਹੈ ਨਾ ਅਸੀਂ ਜੋ ਬੋਲਿਆ ਉਹ ਸੱਚ ਬੋਲਤਾ ਵੀ ਭਾਈ ਅਣਪਛਾਤੀ ਪੁਲਿਸ ਕੋਈ ਨਹੀਂ ਸੀ ਆ ਸੀ ਹਾਲਾਂਕਿ ਜਿਹੜੇ ਸਾਡੇ ਜ਼ੋਨ ਦੇ ਅਫਸਰ ਸੀ ਉਹ ਸਾਨੂੰ ਬਹੁਤ ਵਧੀਆ ਡੀਲ ਕਰਦੇ ਰਹੇ ਵੀ ਹਾਈਪਰ ਨਹੀਂ ਕਾਕਾ ਹੋਣਾ ਆਪਣੀ ਲੋਕ ਨੇ ਇਹਨਾਂ ਨਾਲ ਸੰਜੀਦਗੀ ਨਾਲ ਆਪਾਂ ਪੇਸ਼ ਆਉਣਾ ਪਰ ਜੋ ਕੁਝ ਹੋ ਗਿਆ ਉਹ ਤੁਹਾਡੇ ਸਾਹਮਣੇ ਆ ਸਾਨੂੰ ਜਦੋਂ ਅਫਸਰਾਂ ਨੇ ਬੁਲਾਇਆ ਇਸ ਕਰਕੇ ਬੁਲਾਇਆ ਵੀ ਮੈਂ ਕਿਉਂਕਿ ਮੈਨੂੰ ਜਿਹੜੇ ਅਫਸਰ ਦੇ ਨਾਲ ਮੈਂ ਕੰਮ ਕੀਤਾ ਉਹ ਸੈੱਟ ਦੇ ਵਿੱਚ ਸਨ ਉਹਨਾਂ ਨੂੰ ਮੇਰੇ ਬਾਰੇ ਪਤਾ ਸੀ ਮੈਨੂੰ ਸਤਪਾਲ ਮੈਂ ਤੁਹਾਨੂੰ ਤਾਂ ਬੁਲਾ ਤੂੰ ਝੂਠ ਨਹੀਂ ਬੋਲਦਾ ਕੀ ਆ ਸੱਚ ਆ ਮੈਂ ਕਹਾਂ ਜੀ ਸੱਚ ਬਾਈਬਲ ਪੁਲਿਸ ਦੀ ਗਲਤੀ ਐ ਮੈਂ ਕਹਾਂ ਜੀ ਬਿਲਕੁਲ ਗਲਤੀ ਐ ਇਹ ਸੱਚ ਬੋਲਣੇ ਸਾਨੂੰ ਕਿੰਨੇ ਮਹਿੰਗੇ ਪਏ ਤੁਹਾਨੂੰ ਅਸੀਂ ਕੀ ਦਸੀਏ ਆਂਦੇ ਢੱਡ ਫਰੋੜ ਕੇ ਕਦੇ ਗੱਲਾਂ ਕਰਾਂਗੇ ਚਲੋ ਸਾਨੂੰ ਤਾਂ ਇਮਾਨ ਆ ਸਤਿਗੁਰੂ ਸਾਹਿਬ ਨੇ ਸੇਵਾ ਲਈ ਅਸੀਂ ਕਿਸੇ ਦੇ ਆਸਰੇ ਤੇ ਨਹੀਂ ਰੱਖਿਆ ਅਸੀਂ ਕਿਸੇ ਨੂੰ ਇਹ ਨਹੀਂ ਕਿਹਾ ਵੀ ਆਜੋ ਸਾਡੇ ਨਾਲ ਖੜ੍ਹਜੋਈ ਸਾਡੇ ਨਾਲ ਆ ਹੋ ਗਿਆ ਉਹ ਹੋ ਗਿਆ ਨਹੀਂ ਜਿਹੜੇ ਹਰਾਹਾਂ ਤੇ ਚੱਲਣ ਵਾਲੇ ਲੋਕ ਹੁੰਦੇ ਆ ਉਹ ਚੱਲਣਾ ਜਾਣਦੇ ਹੁੰਦੇ ਮੁਸੀਬਤਾਂ ਮੈਂ ਬਹੁਤ ਵੱਡੀਆਂ ਤਿੰਨ ਮੁਸੀਬਤਾਂ ਝੱਲੀਆਂ ਮੈਂ ਕਿਸੇ ਕੋਲੇ ਆਪਦਾ ਅੱਜ ਤੱਕ ਕਿਸੇ ਬੰਦੇ ਕੋਲੇ ਜਾ ਕੇ ਗੱਲ ਕੀਤੀ ਹੋਵੇ ਵੀ ਮੇਰੇ ਨਾਲ ਕੁਝ ਹੋ ਗਿਆ ਤੇ ਮੇਰਾ ਸਾਥ ਦਿਓ ਕੋਈ ਬੰਦਾ ਕਹਿ ਦੇਵੇ ਇੱਥੇ ਕੋਈ ਜਾਂਦਾ ਜੀ ਮੇਰਾ 20 ਲੱਖ ਦਾ ਤੇਲ ਮੱਚ ਗਿਆ ਕੋਈ ਕਹਿੰਦਾ ਉਹ ਮੱਚ ਗਿਆ ਕਿਸੇ ਤੋਂ 1 ਰੁਪਏ ਦੇ ਰਵਾਧਾਰ ਹੋਈਏ ਕਿਸੇ ਤੋਂ ਪਾਣੀ ਦਾ ਗਲਾਸ ਵੀ ਪੀਤਾ ਹੋਵੇ ਜਿੰਨੀਆਂ ਵੀ ਗਵਾਹਾਂ ਜਿੱਥੇ ਸੱਦਿਆ ਉੱਥੇ ਜਾਂਦੇ ਰਹੇ ਆ ਜੋ ਕੁਝ ਕੀਤਾ ਆਪਣੇ ਕੋਲੋਂ ਕੀਤਾ ਜਿਵੇਂ ਮਰਜ਼ੀ ਕਿਉਂਕਿ ਇਹ ਹੁਣ ਜਿਹੜਾ ਬੰਦਾ ਫੜਿਆ ਗਿਆ ਇਹਦੇ ਵਿੱਚ ਅਸੀਂ ਸਾਥ ਦੇਣਾ ਪ੍ਰਸ਼ਾਸਨ ਦਾ ਸਾਨੂੰ ਇਨਸਾਫ ਇਸੇ ਕਰਕੇ ਨਹੀਂ ਮਿਲੇ ਅਸੀਂ ਇਨਸਾਫ ਦੇ ਨਾਂ ਤੇ ਜਦੋਂ ਇਕੱਠ ਕਰਦੇ ਆ ਕਦੇ 300 ਤੋਂ ਵੱਧ ਇਕੱਠ ਨਹੀਂ ਹੁੰਦਾ ਤੇ ਆ ਤੁਸੀਂ ਅੱਜ ਦੇਖ ਲਓ ਇਹ ਕਿਹੜੇ ਮੁੱਦੇ ਆ ਜਿਨ੍ਹਾਂ ਦੇ ਉੱਤੇ ਹਜ਼ਾਰਾਂ ਲੋਕ ਇਕੱਠੇ ਹੋ ਰਹੇ ਆ ਅਸੀਂ ਤਰੀਕ ਤੇ ਜਾਣਦੇ ਆ ਕੋਈ ਸਾਡੇ ਨਾਲ 10 ਬੰਦੇ ਨਹੀਂ ਹੁੰਦੇ ਤੇ ਤੁਸੀਂ ਕਹਿੰਦੇ ਉਹਨਾਂ ਨੂੰ ਦੱਸਿਓ ਆ 13 ਤਰੀਕ ਆ ਤੇ ਆਇਓ ਉੱਥੇ ਫਰੀਦਕੋਟ ਕਿੰਨੇ ਕਹੋਣੇ ਹੋ ਤੁਸੀਂ ਆ ਜਿਹੜੀ ਪਰਸੋਂ ਆ 13 ਪਹੁੰਚੋ ਕਿੰਨੇ ਕ ਪਹੁੰਚਦੇ ਉੱਥੇ ਹੁਣ ਕੱਲ ਨੂੰ ਉੱਥੇ ਪਹੁੰਚੋ ਕਿੰਨੇ ਕ ਪਹੁੰਚਦੇ ਆ ਫਰੀਦਕੋਟ ਇਹਦਾ ਰਿਮਾਂਡ ਲਿਆ ਅੱਜ ਅਸੀਂ ਤਾਂ ਜ਼ਰੂਰ ਪਹੁੰਚਾਂਗੇ ਇਹ ਅਸੀਂ ਜੋ ਅਸੀਂ ਵਾਅਦਾ ਕੀਤਾ ਸੀ ਇਹਨਾਂ ਬੰਦਿਆਂ ਬਾਰੇ ਸਰਕਾਰ ਨਾਲ ਵੀ ਇਹਨਾਂ ਨੂੰ ਫੜਿਓ ਫੜਨਾ ਚਾਹੀਦਾ ਤੇ ਸਾਡੇ 6 ਮਹੀਨੇ ਅਸੀਂ ਪਹਿਲਾਂ ਇਹ ਪ੍ਰੋਮਿਸ ਕੀਤਾ ਸੀ ਜਦੋਂ ਵਾਈਬਲ ਸਾਡੀ ਮੇਰੀ ਗਵਾਹੀ ਹੋਈ ਆ ਚਲੋ ਇਹ ਲੱਭਣੇ ਬੜੇ ਔਖੇ ਸੀ ਤੁਹਾਨੂੰ ਵੀ ਪਤਾ ਹੈ ਕਿੱਥੇ ਬੈਠੇ ਸੀ ਇਹ ਤਾਂ ਉੱਥੇ ਚਲੋ ਰਾਮ ਮੰਦਰ ਦਾ ਅਧ்கਾਟਨ ਸੀ ਇਹਦੀਆਂ ਤਸਵੀਰਾਂ ਸਾਹਮਣੇ ਆ ਗਈਆਂ ਮੈਂ ਚੌਥੇ ਇਹਦੇ ਤੇ ਵੀਡੀਓ ਵੀ ਪਾਈ ਸੀ ਤਸਵੀਰਾਂ ਵੀ ਚੌਥੇ ਪੰਜਵੇਂ ਦੀਆਂ ਨਸ਼ਰ ਕੀਤੀਆਂ ਫੇਸਬੁੱਕ ਦੇ ਗਰੁੱਪਾਂ 'ਚ ਪਾਈਆਂ ਤੇ ਇਹਨੂੰ ਅੱਜ ਪੁਲਿਸ ਲੈ ਆਈ ਹੈ ਫਰੀਦਕੋਟ ਦੀ ਹੁਣ ਆਪਣਾ ਫਰਜ਼ ਬਣਦਾ ਆਪਾਂ ਪ੍ਰਸ਼ਾਸਨ ਦਾ ਸਾਥ ਦੇਈਏ ਇੱਥੇ ਮੈਂ ਜਿਹੜੀ ਸੈਟ ਦੀ ਸੀਆਈਏ ਫਰੀਦਕੋਟ ਦੀ ਟੀਮ ਦੀ ਸਰਕਾਰ ਦਾ ਸੀ ਧੰਨਵਾਦ ਕਰਦੇ ਆ ਜਿਹੜੇ ਦੂਜੇ ਤਿੰਨ ਬੈਠੇ ਆ ਇਹ ਤੋਂ ਵੱਡੇ ਜਿਹੜੇ ਉਹ ਦੋਸ਼ੀ ਐ ਜਿੰਨਾਂ ਤੋਂ ਗਾਂ ਡੇਰੇ ਵਾਲੇ ਸਾਧ ਤੇ ਗਲਮੇ 'ਚ ਹੱਥ ਪੈਣਾ ਹਰਸ਼ ਧੂਰੀ ਅਸਾ ਬਰੇਟਾ ਤੇ ਜਿਹੜਾ ਆ ਰਜੇਸ਼ ਐ ਦੜਬਾ ਇਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕੀਤਾ ਜਾਵੇ ਕਿਉਂਕਿ ਇਹ ਤੋਂ ਹੀ ਉਹ ਗਾ ਟਰੇਸ ਹੋਣੇ ਆ ਇਹਨਾਂ ਦੇ ਬਾਰੇ ਪਹਿਲਾਂ ਇੱਕ اے ਸੀ ਵੀ ਖਨੀ ਇਹ ਵੀ ਖਪਾ ਦਿੱਤੇ ਗਏ ਕਿਤੇ ਕਿਉਂਕਿ ਇਹਨਾਂ ਦੀ ਲੋਕੇਸ਼ਨ ਹੀ ਕਿਤੇ ਨਹੀਂ ਟਰੇਸ ਹੋ ਰਹੀਆਂ ਸੀ ਇਹ ਦੇ ਨਾਂ ਤੇ ਪਹਿਲਾਂ ਇੱਕ ਬੰਦਾ ਗਲਤ ਉੱਥੇ ਡਿਟੇਨ ਹੋਇਆ ਕਲਕੱਤੇ ਕਿਉਂਕਿ ਆਪ ਦਾ ਜਿਹੜੀਆਂ ਟੀਮਾਂ ਪੁਲਿਸ ਦੀਆਂ ਤਾਂ ਆਪ ਦਾ ਵਰਕ ਕਰੀ ਜਾਂਦੀਆਂ ਕਿਉਂਕਿ ਇਹ ਨਾ ਤਾਂ ਕੋਈ ਮੇਰਾ ਮੁੱਦਾ ਹੈ ਨਾ ਕੋਈ ਤੁਹਾਡਾ ਗੁਰੂ ਸਾਹਿਬ ਦਾ ਮੁੱਦਾ ਗੁਰੂ ਸਾਹਿਬ ਦੇ ਵਾਸਤੇ ਉੱਥੇ ਪਹੁੰਚਿਆ ਕਰੋ ਮੈਨੂੰ ਤੁਸੀਂ ਜੋ ਕਹਿਣਾ ਕਹੋ ਜੋ ਕਮੈਂਟਾਂ 'ਚ ਮਾੜੀ ਭਾਸ਼ਾ ਵਰਤਨੀਆ ਵਰਤੋ ਮੈਂ ਕਿਸੇ ਦਾ ਜਵਾਬ ਨਹੀਂ ਦਿੰਦਾ ਮੈਂ ਤੁਹਾਨੂੰ ਅਪੀਲ ਕਰਦਾ ਗੁਰੂ ਸਾਹਿਬ ਦੇ ਨਾਮ ਤੇ ਇਹ ਕੇਸ ਗੁਰੂ ਸਾਹਿਬ ਦੀ ਬੇਅਦਬੀ ਦਾ ਇਹ ਕੋਈ ਮੇਰਾ ਨਿੱਜੀ ਨਹੀਂ ਨਾ ਕਿਸੇ ਹੋਰ ਦਾ ਕੋਈ ਹੁਣ ਤੋਂ 13 ਤਰੀਕ ਆ ਤੁਹਾਨੂੰ ਕਿੰਨੇ ਕ ਪਹੁੰਚਦੇ ਹੁਣ ਦੇਖਾਂਗੇ ਆਪਾਂ ਕਿੰਨਾ ਕ ਕੌਮ ਸਾਥ ਦਿੰਦੀ ਆ ਪਰ ਅਸੀਂ ਅਵੇਸਲੇ ਹੋਗੇ ਅਸੀਂ ਸੌਂਗੇ ਬੇਅਦਬੀ ਵਾਲਿਆਂ ਕੇਸਾਂ ਦੇ ਇਸੇ ਵੀਡੀਓ ਆਪਾਂ ਖਤਮ ਕਰਦੇ ਆਂ ਕਦੇ ਫੇਰ ਮੌਕਾ ਮਿਲਿਆ ਮੈਂ ਤੇ ਇੱਕ ਬੁੱਕ ਲਿਖੂੰਗਾ ਤੁਹਾਨੂੰ ਅੱਖਾਂ ਖੁੱਲੀਆਂ ਰਹਿ ਜਾਣਗੀਆਂ ਤੁਹਾਡੇ ਨਾਲ ਹੋਇਆ ਕੀ ਹੁਣ ਕੁੱਛ ਜਥੇਬੰਦੀਆਂ ਤੁਰੀਆਂ ਮਨੁੱਖੀ ਅਧਿਕਾਰ ਕਮਿਸ਼ਨ ਨਾਲ ਕੋ ਚੰਗੇ ਵਕੀਲਾਂ ਦੀਆਂ ਜਥੇਬੰਦੀਆਂ ਝੂਠਿਆਂ ਮੁਕਾਬਲਿਆਂ ਦੀਆਂ ਜਿਹੜੀਆਂ ਫੈਲਾ ਉਹਨਾਂ ਨੇ ਲੱਭੀਆਂ ਲੱਭ ਰਹੇ ਅਸੀਂ ਵੀ ਸਾਥ ਦੇ ਰਹੇ ਹਾਂ ਜਿੱਥੇ ਪੁਲਿਸ ਨੇ ਗਲਤ ਕੀਤਾ ਅਸੀਂ ਡਟ ਕੇ ਖਿਲਾਫ ਬੋਲਾਂਗੇ ਸਾਨੂੰ ਕੋਈ ਡਰ ਨਹੀਂ ਕਿਸੇ ਦਾ ਜਿੱਥੇ ਪੁਲਿਸ ਨੇ ਚੰਗਾ ਕੀਤਾ ਚੰਗਿਆਂ ਦਾ ਸਾਥ ਹਮੇਸ਼ਾ ਦਿੱਤਾ ਔਰ ਦੇਵਾਂ ਤੇ ਸਾਰੀ ਪੁਲਿਸ ਨੂੰ ਗਾਲ੍ਹਾਂ ਨਾ ਕੱਢਿਆ ਕਰੋ। ਮਾੜੇ ਕੋਈ ਹੁੰਦੇ ਆ ਵਿੱਚ ਅਸੀਂ ਇਹ ਨਹੀਂ ਕਹਿੰਦੇ ਮੈਂ ਇਹ ਵੀ ਨਹੀਂ ਕਹਿੰਦਾ ਵੀ ਬਹੁਤੇ ਹੋਣਗੇ ਮਾੜੇ ਤੁਹਾਡੇ ਮੁਤਾਬਕ। ਪਰ ਜਿਹੜੇ-ਜਿਹੜੇ ਜਿੱਥੇ-ਜਿੱਥੇ ਕੇਸ ਕੋਈ ਉਲਝੇ ਆ ਨਾ ਤੇ ਜੇ ਉਹ ਸੁਲਝੇ ਆ ਤੇ ਉੱਥੇ ਪੁਲਿਸ ਮੁਲਾਜ਼ਮਾਂ ਦੀ ਜਿਹੜੀ ਕੁਰਬਾਨੀ ਦੇ ਨਾਲ ਹੀ ਅੱਗੇ ਤੁਰੇ ਆ। ਉਹਨਾਂ ਨੇ ਕਰਤੀਆਂ ਕੁਰਬਾਨੀਆਂ ਜਿੱਥੇ ਲੋੜ ਪਈ। ਸਾਨੂੰ ਬਥੇਰੇ ਲਾਲਚ ਦਿੱਤੇ ਅਸੀਂ ਜੁੱਤੀ ਦੀ ਨੋਕ ਤੇ ਠਕਰਾ ਕੇ ਆ ਬੈਠੀ ਆ। ਆਪ ਦੇ ਗੁਰੂ ਨੂੰ ਮੂੰਹ ਵਿਖਾਉਣ ਜੋਗੇ। ਕੌਮ ਨੂੰ ਮੂੰਹ ਵਿਖਾਉਣ ਜੁਕੀ ਆ ਤੁਸੀਂ ਇੱਕ ਪੁਲਿਸ ਸ਼ਬਦ ਕਰਕੇ ਜਿਹੜੀ ਨਫ਼ਰਤ ਕਰਦੇ ਹੋ ਕਰੋ ਮੈਨੂੰ ਕੋਈ ਦਿੱਕਤ ਨਹੀਂ ਪਰ ਤੁਹਾਡੀ ਭਾਸ਼ਾ ਦੱਸਦੀ ਤੁਸੀਂ ਕਿਹੇ ਜੇ ਪਰਿਵਾਰ ਚ ਜੰਮੇ ਹੋ ਤੇ ਕਿਹੇ ਵਜੇ ਤੁਹਾਡੀ ਪਰਵ ਚ ਕਿਹੇ ਜੇ ਪਰਿਵਾਰ ਚ ਹੋਈ ਆ ਇਹ ਭਾਸ਼ਾ ਤੁਹਾਡਾ ਸਾਰਾ ਗੈਸ ਕਰਾ ਦਿੰਦੀ ਆ ਕੋਈ ਇਹ ਮੇਰਾ ਨਿੱਜੀ ਨਹੀਂਗਾ ਇਹ ਮੈਂ ਤਾਂ ਹੁਣ ਵੀ ਕਹਿੰਨਾ ਤੁਹਾਡਾ ਸਾਰਿਆਂ ਦਾ ਇਹ ਗੁਰੂ ਸਾਡਾ ਸਾਰਿਆਂ ਦਾ ਅੰਤ ਵੇਲੇ ਗੁਰੂ ਨਹੀਂ ਸਹਾਈ ਹੁੰਦਾ ਇਮਰਾਨ ਖਾਨ ਨੂੰ ਜਿੱਤ ਦੀ ਵਧਾਈ ਅੱਜ ਮੈਂ ਇਸ ਕਰਕੇ ਦਿੱਤੀ ਉਹਨੂੰ ਗੁਰੂ ਨਾਨਕ ਦੇਵ ਮਹਾਰਾਜ ਤੇ ਭਰੋਸਾ ਰੱਖਿਆ ਤੇ ਸਿੱਖ ਕੌਮ ਦੀਆਂ ਅਸੀਸਾਂ ਉਹਦੇ ਨਾਲ ਸਨ ਸਾਨੂੰ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਾਏ 임ਰਾਨ ਖਾਨ ਨੇ ਤੇ ਬਾਬੇ ਨਾਨਕ ਨੇ ਉਹਦੇ ਸਿਰ ਤੇ ਹੱਥ ਰੱਖਿਆ ਬਹੁਤ ਵੱਡਾ ਛੜੀ ਯੰਤਰ ਉਹਦੇ ਖਿਲਾਫ ਵੀ ਰਚਿਆ ਗਿਆ ਕਿਵੇਂ ਉਹਦੀ ਕਰਦਾਰ ਕੁਸ਼ੀ ਕੀਤੀ ਕੀ ਪਰ ਬਾਬੇ ਨਾਨਕ ਨੇ ਪਿੱਠ ਨਹੀਂ ਲੱਗਣ ਦਿੱਤੀ ਕਿਉਂਕਿ ਉਹਦਾ ਭਰੋਸਾ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਤੇ ਸੀ ਇੱਥੇ ਵੀਡੀਓ ਖਤਮ ਕਰਦੇ ਆ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ ਇਸ ਵੇਲੇ ਸਾਥ ਦਿਓ ਤੁਹਾਡੇ ਸਾਥ ਦੀ ਲੋੜ ਹੈ ਤਾਂ ਜੋ ਜਿਹੜੇ ਹੋਰ ਜਿਹੜੇ ਛੁਪੇ ਅਪਰਾਧੀ ਬੈਠੇ ਆ ਉਹ ਫੜ ਕੇ ਗਲਮੇ ਤੋਂ ਉਹਨਾਂ ਦੀ ਅਸਲ ਥਾਂ ਤੇ ਉਹਨਾਂ ਨੂੰ ਭੇਜਿਆ ਜਾਵੇ ਸਾਰਿਆਂ ਨੂੰ ਪਿਆਰ ਤੇ ਸਤਿਕਾਰ ਸਹਿ ਸਤਿ ਸ੍ਰੀ ਅਕਾਲ